Sri Fatehgarh Sahib ਦੇ ਵਿੱਚ ਸ਼ਹੀਦੀ ਸਭਾ ਸ਼ਰਧਾ ਅਤੇ ਸਤਿਕਾਰ ਨਾਲ ਸ਼ੁਰੂ ਹੋ ਗਈ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚ ਰਹੀ ਹੈ। ਇਸ ਪਾਵਨ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੱਥਾ ਟੇਕਣ ਆਉਣਗੇ। ਇਹ ਸਭਾ Mata Gujri Ji ਅਤੇ Chote Sahibzade ਬਾਬਾ ਜ਼ੋਰਾਵਰ ਸਿੰਘ ਅਤੇ Baba Fateh Singh Ji ਦੀ ਸ਼ਹਾਦਤ ਨੂੰ ਸਮਰਪਿਤ ਹੈ। ਇਸ ਮੌਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਵਿੱਚ ਅਖੰਡ ਪਾਠ ਵੀ ਸ਼ੁਰੂ ਕਰ ਦਿੱਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿਸ ਸਥਾਨ ਤੇ ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕੇ ਦੀਵਾਨ ਟੋਡਰਮਲ ਜੀ ਨੇ ਇਸ ਜਗ੍ਹਾ ਨੂੰ ਸਭ ਤੋਂ ਮਹਿੰਗੇ ਮੁੱਲ ਖਰੀਦਿਆ, ਉਸ ਪਾਵਨ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਅਤੇ ਸਮੁੱਚੇ ਖਾਲਸੇ ਪੰਥ ਵੱਲੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਆਰੰਭ ਹੋਏ ਨੇ। ਕਰੀਬ 7 ਵਜੇ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਹੈ ਔਰ ਪਰਸੋਂ ਨੂੰ ਅਖੰਡ ਪਾਠ ਸਾਹਿਬ ਦੀ ਸਮਾਪਤੀ ਸਵੇਰੇ 6 ਵਜੇ ਹੋਵੇਗੀ। ਤੇ ਸਾਰੀਆਂ ਸੰਗਤਾਂ ਇਹਨਾਂ ਸ਼ਹੀਦੀ ਸਭਾ ਦੇ ਅੱਜ ਪਹਿਲਾ ਦਿਨ, ਕੱਲ੍ਹ ਨੂੰ ਦੂਸਰੇ, ਪਰਸੋਂ ਨੂੰ 3 ਦਿਨ ਔਰ 4 ਦਿਨ ਕਰੀਬ। ਵੈਸੇ ਤਾਂ ਸ਼ਹੀਦੀ ਸਭਾ ਦੇ ਸ਼ਹੀਦੀ ਪੰਦਰਵਾੜੇ 15 ਦਿਨ ਹੀ ਸੰਗਤਾਂ, ਜਦੋਂ ਵੀ ਸੰਗਤਾਂ ਨੂੰ ਸਮਾਂ ਲੱਗਦਾ ਨਤਮਸਤਕ ਹੋਣ ਵਾਸਤੇ ਇਸ ਧਰਤੀ ਤੇ ਆਉਂਦੇ। Sri Fatehgarh Sahib, ਠੰਡਾ ਬੁਰਜ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਨੂੰ 3 ਰਾਤਾਂ ਰੱਖਿਆ ਗਿਆ ਔਰ ਜਿੱਥੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ, ਉਹ ਸ਼ਹੀਦੀ ਸਥਾਨ ਭੋਰਾ ਸਾਹਿਬ ਨੇ, ਫਤਿਹਗੜ੍ਹ ਸਾਹਿਬ ਨੇ, ਉਹਨਾਂ ਸਥਾਨਾਂ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੰਗਤਾਂ ਨਤਮਸਤਕ ਹੁੰਦੀਆਂ ਨੇ। ਪਰ ਵਿਸ਼ੇਸ਼ ਕਰਕੇ ਸ਼ਹੀਦੀ ਸਭਾ ਦੇ ਅੱਜ ਪ੍ਰਾਰੰਭਤਾ ਜਿਹੜੀ ਹੈ ਉਹ ਮੰਨੀ ਹੈ ਤੇ ਸਾਰੀਆਂ ਸੰਗਤਾਂ ਅਖੰਡ ਪਾਠ ਸਾਹਿਬ ਅੱਜ ਆਰੰਭ ਹੋ ਗਏ ਨੇ ਤੇ ਸਾਰਾ ਦਿਨ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਇਸ ਸਥਾਨ ਤੇ ਵੀ, ਫਤਿਹਗੜ੍ਹ ਸਾਹਿਬ ਵੀ, ਸਾਰੇ ਸਥਾਨਾਂ ਤੇ, 7 ਕੁ ਸਥਾਨ ਇਤਿਹਾਸਕ ਨੇ ਇੱਥੇ, ਸਾਰਿਆਂ ਤੇ ਸਿੱਖ ਸੰਗਤਾਂ ਹਾਜ਼ਰੀਆਂ ਭਰਦੀਆਂ, ਨਤਮਸਤਕ ਹੁੰਦੀਆਂ ਨੇ। ਪਰਸੋਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ Gurdwara Fatehgarh Sahib ਤੋਂ ਸ਼ਹੀਦੀ ਨਗਰ ਕੀਰਤਨ ਆਰੰਭ ਹੋਣਗੇ। ਪੰਜ ਨਿਸ਼ਾਨਚੀ ਸਿੰਘ, ਪੰਜ ਪਿਆਰਿਆਂ ਦੀ ਅਗਵਾਈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ, ਛਤਰ ਛਾਇਆ ਦੇ ਵਿੱਚ ਇਹ ਸ਼ਹੀਦੀ ਨਗਰ ਕੀਰਤਨ ਕਰੀਬ 9 ਵਜੇ Gurdwara Fatehgarh Sahib ਤੋਂ। ਉੱਥੇ ਦੀ ਮਰਿਆਦਾ ਸਵੇਰੇ ਸਿੰਘ ਸਾਹਿਬ ਕਥਾ ਤੋਂ ਬਾਅਦ ਸਾਰਾ ਪੰਥ ਮਿਲ ਕਰਕੇ ਸਿੰਘ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਾਹਿਬ ਤਾਬਿਆਂ ਸਜਦੇ ਆ ਔਰ ਸਾਰਾ ਪੰਥ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਫਿਰ ਉੱਥੋਂ ਸ਼ਹੀਦੀ ਨਗਰ ਕੀਰਤਨ ਜਿਹੜੇ ਆ ਉਹ ਚੱਲਦੇ ਨੇ। ਬਾਅਦ ਦੁਪਹਿਰ ਕਰੀਬ 1 ਵਜੇ ਦੇ ਇੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਨਗਰ ਕੀਰਤਨ ਪਹੁੰਚਦੇ ਆ। ਉਸ ਤੋਂ ਬਾਅਦ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਬਾਹਰ ਪੰਡਾਲ ਦੇ ਵਿੱਚ, ਤੇ ਉੱਥੇ ਸਿੰਘ ਸਾਹਿਬਾਨ ਮੁਖਵਾਕ ਲੈਂਦੇ ਆ। ਬਾਅਦ ਦੇ ਵਿੱਚ ਸੋਹਿਲਾ ਸਾਹਿਬ ਜੀ ਦਾ ਪਾਠ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਇਹ ਸਾਰੇ ਸਮਾਗਮ ਹੁੰਦੇ ਆ। ਤੇ ਉੱਥੇ ਸ਼ਹੀਦੀ ਸਭਾ ਦੀ ਇਸੇ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਫਿਰ ਸਮਾਪਤੀ ਦੀ ਅਰਦਾਸ ਹੁੰਦੀ ਆ। ਤੇ ਸਾਰੇ ਪ੍ਰੋਗਰਾਮ ਪੜਾ ਦਰ ਪੜਾ ਪਲ ਪਲ ਨਿਯਤ ਕੀਤਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਸਿੱਖ ਸੰਗਤਾਂ ਹਾਜ਼ਰੀਆਂ ਭਰਦੀ ਆ। ਕਰੀਬ 450 ਦੇ ਕਰੀਬ ਪਿੰਡਾਂ ਤੋਂ ਆ ਕੇ ਸੰਗਤਾਂ ਨੇ ਲੰਗਰ ਲਾਏ ਹੋਏ ਨੇ। ਨੌਜਵਾਨ ਵੀਰ 400 ਬੰਦਾ ਸਾਡੇ ਕੋਲ ਹੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਲੰਟੀਅਰ ਜੋ ਨੇ, ਸੇਵਾਦਾਰ ਨੇ, ਉਹ ਕਿਰਤੀਏ ਸਿੱਖ ਨੇ, ਉਹ ਸਾਰੀ ਸੰਗਤ ਦੀ ਸੇਵਾ ਕਰਦੇ ਆ। ਔਰ ਦਿਨ ਰਾਤ, ਅੱਜ ਰਾਤ ਨੂੰ ਸਾਰੀ ਰਾਤ ਸੋ ਸਾਧ ਸੰਗਤ ਜੀ, ਗੁਰਦੁਆਰਾ ਜੋਤੀ ਸਰੂਪ ਸਾਹਿਬ ਸਾਡਾ ਜੋ ਸਬ ਚੌਂਕੀ ਸੇਵਕ ਜਥਾ, ਉਹਨਾਂ ਵੱਲੋਂ ਸ਼ਬਦ ਕੀਰਤਨ ਗਾਇਨ ਹੋਣੇ ਆ। ਅੰਮ੍ਰਿਤ ਵੇਲੇ 2:30 ਵਜੇ ਸਵੇਰੇ ਕਿਵਾੜ ਖੁੱਲ੍ਹਦੇ ਆ। ਉਸ ਤੋਂ ਉਪਰੰਤ ਸੋ ਸਾਧ ਸੰਗਤ ਜੀ, ਮਹਾਰਾਜ ਸਾਹਿਬ ਦੇ ਪ੍ਰਕਾਸ਼ ਸੇਵਾ ਹੁੰਦੀ ਹੈ ਗੁਰੂ ਦਰਬਾਰ ਦੀ, ਫਿਰ ਨਿਤਨੇਮ ਹੁੰਦੇ ਆ, ਆਸਾ ਜੀ ਦੀ ਵਾਰ ਦਾ ਕੀਰਤਨ ਇੱਥੇ ਹੁੰਦਾ, ਫਿਰ ਕਥਾ ਹੁੰਦੀ ਹੈ ਲੜੀਵਾਰ ਗੁਰਬਾਣੀ ਦੀ, ਔਰ ਸ਼ਹੀਦੀ ਸਮਾਗਮਾਂ ਦੀ ਜੋ ਵਿਸ਼ੇਸ਼ ਕਥਾ ਉਹ ਹੁੰਦੀ ਹੈ। ਇਸ ਤਰ੍ਹਾਂ ਸਾਰਾ ਦਿਨ ਲਗਾਤਾਰ ਕੀਰਤਨ ਦੀਵਾਨ ਸਜਣੇ ਆ। ਅਖੰਡ ਕੀਰਤਨੀ ਜਥੇ ਵੱਲੋਂ ਸਾਰਾ ਦਿਨ ਕੀਰਤਨ ਜੋਤੀ ਸਰੂਪ ਸਾਹਿਬ ਹੁੰਦਾ। Sri Fatehgarh Sahib ਵੱਖ-ਵੱਖ ਰਾਗੀ ਜਥੇ ਵੱਖ-ਵੱਖ ਸਥਾਨਾਂ ਤੋਂ ਆਏ। ਉਹ ਇਹਨਾਂ ਦਿਨਾਂ 'ਚ ਸਭ ਦੇ ਮਨ 'ਚ ਚਾਅ ਹੁੰਦਾ ਇਹ ਸ਼ਹੀਦਾਂ ਨੂੰ ਸਮਰਪਿਤ ਹੋਈ ਹੈ ਤਾਂ ਹਾਜ਼ਰੀ ਕਿਤੇ ਮਿਲ ਜਾਵੇ, ਤੇ ਉਹਨਾਂ ਸਭ ਦਾ ਧਿਆਨ ਰੱਖੀਦਾ, ਸਭ ਨੂੰ ਹਾਜ਼ਰੀ ਦੇਈਦੀ ਹੈ। ਸੋ ਮਹਾਰਾਜ ਸਾਹਿਬ ਇਹ ਪੰਥ ਦੀ ਧਰੋਹਰ ਹੈ, ਪੰਥ ਦੇ ਸਥਾਨ ਨੇ, ਆਪਾਂ ਇੱਥੇ ਸੇਵਾਦਾਰ ਸੇਵਾ ਕਰਦੇ ਹਾਂ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੁੱਚਾ ਖਾਲਸਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਔਰ ਸਿੰਘ ਸਭਾਵਾਂ, ਸੁਸਾਇਟੀਆਂ, ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਸਾਰੇ ਨੇ ਮਿਲ ਕਰਕੇ ਵੱਡਾ ਯੋਗਦਾਨ ਸਾਡੇ ਪ੍ਰਸ਼ਾਸਨ ਦਾ, ਉਹ ਵੀ ਬਹੁਤ ਧਿਆਨ ਰੱਖਦੇ ਆ ਵੀ ਕਿਸੇ ਪ੍ਰਕਾਰ ਵੀ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਇਸ ਤਰ੍ਹਾਂ ਇਹ ਸਾਰੇ ਸਮਾਗਮ ਸ਼ਹੀਦੀ ਸਭਾ ਦੇ ਅੱਜ ਤੋਂ ਲੈ ਕੇ ਪਰਸੋਂ ਤੱਕ ਸਾਰੇ ਸਥਾਨਾਂ ਤੇ ਸਿੱਖ ਸੰਗਤਾਂ ਜਿੱਥੇ ਨਤਮਸਤਕ ਹੁੰਦੀਆਂ। ਗੁਰਦੁਆਰਾ ਜੋਤੀ ਸਰੂਪ ਸਾਹਿਬ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਨੇ, ਪਰਸੋਂ ਨੂੰ ਭੋਗ ਪੈਣਗੇ। ਗੁਰਦੁਆਰਾ Sri Fatehgarh Sahib ਵੀ ਸਾਰਾ ਦਿਨ ਕੀਰਤਨ ਚੱਲਦੇ ਆ, ਇੱਥੇ ਵੀ ਸਾਰਾ ਦਿਨ ਕੀਰਤਨ ਚੱਲਦੇ, ਸਿੱਖ ਸੰਗਤਾਂ ਨਤਮਸਤਕ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।